ਓ ਯਾਰ, ਹੱਥ ਫੜ ਲਾ।
ਵਿਚਾਲੇ ਵਾਲੇ ਕੰਨੀ।
ਇੱਧਰ ਆ ਜਾ ਪੁੱਤ ਤੂੰ।
ਚੱਲ ਠੀਕ ਹੈ।
ਆ ਜਾ ਬਈ। ਇਹਨੂੰ ਰੱਖਿਆ ਸੀ ਅੱਗੇ ਹਰਮਨ ਆਪਾਂ।
ਆ ਮੇਰੇ ਤੇ ਆਊਗਾ। ਬਾਹਲੀ ਦੂਰੋਂ, ਬਾਹਲੀ ਦੂਰੋਂ। ਚੱਲ ਚੱਲ, ਰੇਡ ਪੈ ਗਿਆ। ਬਾਹਲੀ ਦੂਰੋਂ ਟੱਚ ਮਾਰ, ਸਬਰ ਕਰ ਮਾੜਾ ਜਿਹਾ। ਜਾਂ ਫਿਰ ਮੋਢਾ ਅੜਾ ਦੇ ਮੂਹਰੇ।
ਉਹ ਲੱਤ ਕਰਕੇ ਨਾ।
ਚੱਲ। ਟਰਨ ਰੇਡ ਆਊਗੀ ਐਤਕੀ, ਚੱਕ ਲਾਂਗੇ, ਕੋਈ ਨਹੀਂ। ਹਾਂ, ਰਿਸਕ ਲੈ, ਰਿਸਕ। ਇੱਧਰ ਹੈ ਨਹੀਂ ਕੁਛ, ਇੱਧਰ ਹੈ ਨਹੀਂਗਾ। ਵੈਰੀ ਗੁੱਡ, ਬਹੁਤ ਵਧੀਆ। ਆ ਜਾ ਅੰਦਰ ਆ ਜਾ।
ਆ ਜਾ ਗੁਰੀ।
ਬਾਹਰ ਆ ਨੀ। Turn raid, turn raid, turn raid. ਇਹਨੂੰ ਚੱਕਣਾ ਓਏ ਐਤਕੀ। ਫਿਰਦਾ ਰਹਿਣ ਦੇ, ਫਿਰਦਾ ਰਹਿਣ ਦੇ, ਬਹੁਤ ਦੂਰ ਆ, ਬਹੁਤ ਦੂਰ ਆ, ਬਹੁਤ ਦੂਰ ਆ। ਫਿਰਦਾ ਰਹਿਣ ਦੇ, ਫਿਰਦਾ ਰਹਿਣ ਦੇ। ਨਹੀਂ, ਨਹੀਂ, ਨਹੀਂ। ਫਿਰਦਾ ਰਹਿਣ ਦੇ, ਚੱਕ ਲੈ। Very good, very good. ਕੂਹਣੀ ਬਾਹਰ ਗਈ ਆ ਪਹਿਲਾਂ, ਪਹਿਲਾਂ ਕੂਹਣੀ ਬਾਹਰ ਲੱਗੀ ਆ।
ਪਹਿਲਾਂ ਹੱਥ ਲੱਗ ਗਿਆ ਜੀ।
ਵੈਸੇ ਕੁੜੀ ਬਾਹਰ ਲੱਗੀ ਸੀ। ਬਾਹਲੀ ਕਾਹਲ ਕਰ ਗਿਆ। ਜਾਂ ਫਿਰ ਚੱਜ ਨਾਲ ਹੀ ਚੱਕ ਲਾ। ਕਿਹਦੀ ਰੇਡ? ਗੋਰੀ ਦੀ, ਗੋਰੀ ਦੀ, ਗੋਰੀ ਦੀ। ਟਰਨ ਰੇਡ ਆ। ਬਹੁਤ ਸੋਹਣਾ ਮੈਚ ਲੱਗ ਰਿਹਾ, ਬਹੁਤ ਸੋਹਣਾ ਮੈਚ ਲੱਗ ਰਿਹਾ। Very good. ਛੱਡ ਦੇ, ਛੱਡ ਦੇ। ਉਹਦੀ ਗੱਲ ਸੁਣੋ, ਉਹਦੀ ਲੈਗ ਦਾ ਧਿਆਨ ਰੱਖਿਓ ਥੋੜਾ ਜਿਹਾ, ਬਾਹਲਾ ਧੱਕਾ ਨਹੀਂ।
ਕੈਮਰੇ ਉਧਰ ਕੰਨੀ ਤੇ ਜਾ ਰਾਜੇ ਤੂੰ ਓਏ। ਰਮਣੇ ਵਾਲਾ ਲਾ ਲੇਗਾ?
ਮੇਰੀ ਕੰਨੀ ਆਊਗਾ ਇਹ, ਮੇਰੀ ਕੰਨੀ ਚੜ੍ਹਨਾ ਇਹਨੇ।
ਜਦੋਂ ਇਧਰੋਂ ਹੱਥ ਲਾਇਆ ਆ ਜੇ ਉਧਰ। ਆਉਂਦਾ ਹੀ ਨਹੀਂ।
ਹੁਣ।
ਖੜ ਜਾਓ, ਖੜ ਜਾਓ, ਖੜ ਜਾਓ।
ਬਾਹਰ, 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 ਬਾਹਰ। ਦੋਨੇ, ਦੋਨੇ। 1-1 ਆਊਟ, 1-1 ਆਊਟ।
ਬਾਹਰ ਆ ਯਾਰ।
ਗੈਲਰੀ 'ਚ ਸੀਗਾ ਪੈਰ, ਗੈਲਰੀ 'ਚ। ਉਹ ਗੈਲਰੀ ਬਾਹਰ ਆ।
ਊਂ ਹੀ ਬਾਹਰ ਕਰੀਏ ਜੇ ਮੈਚ ਵੇਖਿਆ ਹੀ ਨਹੀਂ ਹੁੰਦਾ ਕਿਤੇ।
ਆਇਆ ਅੰਦਰ ਆ ਗੋਰੀ। ਮੇਰਾ ਅਟੈਕ ਚੱਕ ਲੈ ਇਹਨੂੰ ਵੀ।
ਆ ਗਿਆ ਸੁੱਖਾ।
ਸੁੱਖਾ, ਚੁੱਪ ਰੇਡ ਤੇ।
45 ਸਾਲਾਂ ਗੱਭਰੂ।
45 ਸਾਲਾਂ ਗੱਭਰੂ ਰੇਡ ਤੇ ਫਿਰਦਾ ਰਹਿੰਦਾ, ਫਿਰਦਾ ਰਹਿੰਦਾ, ਫਿਰਦਾ ਰਹਿੰਦਾ।
ਫਿਰਦਾ, ਪਿੱਛੇ ਰਹੋ।
ਫਿਰਦਾ ਰਹਿੰਦਾ, ਫਿਰਦਾ ਰਹਿੰਦਾ। ਨਾ ਗੋਰੀ, ਗੋਰੀ, ਨਾ, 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 ਨਾ। ਚੱਲ ਗੋਰੀ।
ਮਿੱਟੀ ਜੀ ਗੁੱਡੀ।
ਆਪ ਹੀ ਜੱਫੇ ਚ ਆ ਗਿਆ।
ਚੱਲ।
ਰਿਤੂ ਰੇਡ ਪਾਉਣੀ ਅਗਲੀ ਤੂੰ। ਹਰਮਨ ਤੇ ਰਿਤੂ ਰੇਡ ਪਾਉਣੀ ਤੁਸੀਂ। ਸਿੱਖਣ।
ਬਾਈ ਬਾਹਰ ਚਲੋ, ਜਿਹੜਾ ਬਾਹਰ ਆ ਹੁਣ ਫੇਰ ਖਾਲੀ ਕਰਨਾ।
ਫਿਰ ਉਹ ਕੱਢਦੇ ਨਹੀਂ, ਤੁਸੀਂ ਆਪ ਹੀ ਕੱਢਿਆ ਕਰੋ। ਦੁਬਾਰਾ ਰੇਡ ਪਾ ਦੇ, ਕੋਈ ਨਹੀਂ, ਆਪ ਹੀ ਨਿਕਲ ਜਾ ਕਰੋ।
ਦੁਬਾਰਾ ਪਾ ਰੇਡ। ਆਪ ਨਿਕਲ ਜਾ ਕਰੋ ਯਾਰ ਬਾਈ।
ਫਿਰ ਨਿਕਲ ਜਾ ਹੁਣ।
ਉਹ ਫੇਰ ਬਾਹਰ ਆ ਯਾਰ, ਚੱਲ ਆ ਜਾ।
ਚੱਲ। ਬਲਜੀਤ ਪਊ, ਉਹ ਲੱਗ ਗਿਆ, ਦੋ ਰਹਿ ਗਏ।
ਨਹੀਂ ਨਹੀਂ, ਇੱਕ ਹੀ ਬਾਹਰ ਜਾਊਗਾ ਯਾਰ, ਬਾਹਰ ਹੀ ਹੋ ਗਿਆ, ਰੇਡ ਕਾਹਦੇ ਹੱਥ ਪਾਈ ਜਾਂਦਾ ਦੁਬਾਰਾ ਫੇਰ? ਉਹ ਕਹਿੰਦੇ ਦੁਬਾਰਾ ਆ ਜਾ ਫਿਰ।
ਕੌਣ? ਉਹ ਕਹਿੰਦੇ ਉਹਨਾਂ ਨੇ ਆਪ ਹੀ ਕਿਹਾ, ਕਹਿੰਦੇ ਚਲ ਆਇਆ ਵੀ, ਆਇਆ, ਚਲ ਆਇਆ, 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 ਆਇਆ।
ਉਹ ਤਾਂ ਬਾਹਰ ਹੈ।
ਪਿੱਛੇ ਰਹਿ ਓਏ, ਪਿੱਛੇ ਪਿੱਛੇ ਰਹੋ, ਵੇਟ ਕਰਨੀ ਹੈ।
ਤੇਜ਼ ਬਹੁਤ ਆ।
ਤੇਜ਼ ਬਹੁਤ ਆ, ਵੇਟ ਕਰਨੀ ਹੈ, ਵੇਟ ਕਰਨੀ ਹੈ। ਖੜਾ ਸੁਸਤ, ਇੰਨਾ ਸੁਸਤ ਸੀਗਾ ਬਹੁਤ ਜ਼ਿਆਦੇ।
ਹਰਮਨ ਪਾਇਆ ਲਿਆ ਦੋਵਾਂ ਨੂੰ।
ਧੱਕੇ ਵੱਜਦੇ। ਨਹੀਂ ਨਹੀਂ,
ਚੱਲ ਕੇ ਓਏ।
ਹੈ ਕਿਵੇਂ ਲਿੰਕ ਸਿਸਟਮ?
ਨਹੀਂ, ਆ ਚੱਕ ਕੇ ਜਦੋਂ ਬਾਹਰ ਮਾਰਦੇ ਹੁੰਦੇ ਆ, ਇਹ ਤਾਂ ਘੱਟ ਹੀ ਮਾਰਦੇ ਆ ਆਪਾਂ ਤਾਂ।
ਹਾਂ, ਪਤਾ ਕੀ ਗੱਲ ਸੀਗੀ,
ਉਹਨੂੰ ਰੇਡ ਭੇਜ।
ਸੁਸਤ ਖੜਾ ਹੀ ਆ ਗਿਆ। ਉਹ ਐਕਟਿਵ ਰਿਹਾ ਕਰੋ, ਦੋਨੇ ਕੰਨੀਆਂ ਦੇ ਧਿਆਨ ਰੱਖੀਦਾ ਹੁੰਦਾ।
ਕੁਰਬਾ ਚੱਕਣਾ ਹੈ। ਬਾਹਰ ਨਾ ਜਾ।
ਆ ਨਹੀਂ ਨਹੀਂ ਨਹੀਂ, ਹਾਂ, ਨਹੀਂ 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 ਲੱਗਿਆ, ਨਹੀਂ ਲੱਗਿਆ।
ਨਹੀਂ, ਕਿੱਥੇ ਲੱਗਿਆ? ਲੱਗਿਆ
ਮੂਹਰੇ ਨਹੀਂ ਖੜਿਆ, ਮੂਹਰੇ ਨਹੀਂ ਖੜਿਆ ਕੋਈ ਵੀ।
ਆਉਂਦਾ ਹੀ ਨਹੀਂ ਤੁਸੀਂ ਗਾਹ ਤਾਂ ਆਇਆ ਕਰੋ।
ਇੱਥੇ ਚੱਕਿਆ ਕਰੋ ਆ ਕੇ ਇੱਥੇ।
ਕੈਪਰੀ ਪਾੜ ਗਈ ਮੇਰੀ।
ਚੱਲ ਗੁਰੀ ਰੇਡ।
ਆ ਲਾਇਆ ਕਰੋ ਯਾਰ ਚੰਗਾ।